ਨੇ ਅੱਗੇ ਪਹਿਲ 88 ਤੇ ਆ ਦੇਖੀ ਸੀ ਤੇ ਮੁੜ ਕੇ ਨਹੀਂ ਕਿਸ ਤੋਂ ਬਾਅਦ ਨਹੀਂ ਦੇਖਾ ਕੋਈ ਐਸਾ ਹੂੰ ਨਹੀਂ ਦੇਖ ਉਹ ਤੋਂ ਬਾਅਦ ਨਹੀਂ ਹੁੰਦਾ ਇਹ ਲਈ ਪਾਣੀ ਹੁਣ ਤੜਲੇ ਕੋਲ ਪਹੁੰਚ ਗਿਆ ਰਸਨ ਪਹੁੰਚ ਗਿਆ ਫੇਰ ਬਾਜ਼ ਮਾਰਦੇ ਫੇਰ ਉੱਥੇ ਸੰਸਥਾਾਂ ਮਾ ਤੁਹਾਡੇ ਵੱਲ ਆ ਜਾਣੀਆਂ ਫੇਰ ਕੋਈ ਗੱਲ ਕੋਈ ਗੱਲ ਹੀ ਹੌਸਲਾ ਰੱਖ ਕੋਈ ਗੱਲ ਕੋਈ ਗੱਲ ਕੋਈ ਗੱਲ ਬਾਹਰ ਜਾਣਾ ਚਾਹੁੰਦੇ ਲੈ ਚੱਲਦਾ ਤੁਹਾਨੂੰ ਨਾਲ ਬੋਟ ਦੇ ਵਿੱਚ ਹੂੰ ਕੋਈ ਨਾ ਹੌਸਲਾ ਰੱਖੋ ਤਾਂ ਕਿਤੇ ਨਾ ਕਿਤੇ ਮਨ ਆਪਦਾ ਵੀ ਭਾਵੁਕ ਹੁੰਦਾ ਜਦੋਂ ਇਸ ਤਰ੍ਹਾਂ ਦੀ ਤਸਵੀਰ ਆ ਜਿਹੜੀ ਉਹ ਨਜ਼ਰ ਆਉਂਦੀ ਆ ਤੇ ਕਿਤੇ ਨਾ ਕਿਤੇ ਸਾਹਮਣੇ ਬਜ਼ੁਰਗਾ ਬਜ਼ੁਰਗ ਨੂੰ ਜਿਹੜਾ ਹੌਸਲਾ ਉਹ ਦਿੱਤਾ ਜਾ ਰਿਹਾ ਤਾਂ ਬੜੀ ਭਾਵੁਕ ਤਸਵੀਰ ਆ ਪੰਜਾਬ ਦੀ ਤਾਂ ਕਿਤੇ ਨਾ ਕਿਤੇ ਹਰ ਕਿਸੇ ਦੇ ਅੱਖਾਂ 'ਚ ਹੰਝੂ ਨੇ ਤਵਾਹੀ ਆ ਕਿਉਂਕਿ ਪੰਜਾਬ ਦੇ ਵਿੱਚ ਹੋਈ ਆ ਤਾਂ ਬਜ਼ੁਰਗ ਨੇ ਜਿਹੜੇ ਉਹ ਇਸ ਸਮੇਂ ਉਹਨਾਂ ਨੂੰ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ ਖਾਲਸਾ ਈਟ ਦੇ ਵਲੰਟੀਅਰ ਨੇ ਇੱਕ ਬੋਰਡ ਦੇ ਰਾਹੀਂ ਪਹੁੰਚਿਆ ਹਲੇ ਵੀ ਖੇਤਾਂ ਦੇ ਵਿੱਚ 7-8 ਫੁੱਟ ਦੇ ਕਰੀਬ ਆ ਜਿਹੜਾ ਉਹ ਪਾਣੀ ਆ ਉਹ ਭਰਿਆ ਹੋਇਆ